ਸਾਰੇ
ਤੁਸੀਂ ਦੇਖ ਰਹੇ ਹੋ hoshiarpur ਲੋਕ ਸਭਾ ਦੀਆਂ ਤਸਵੀਰਾਂ Khuaspur Tv ਤੋਂ, ਔਰ ਅੱਜ ਅਸੀਂ ਪਹੁੰਚੇ ਹਾਂ ਹਲਕਾ ਭੁਲੱਥ ਦੇ ਵਿੱਚ, ਜਿੱਥੇ ਐਡਵੋਕੇਟ ਰਣਜੀਤ ਜੀ ਪਿੰਡ ਚੁਗਾਵਾਂ ਦੇ ਵਿੱਚ ਪ੍ਰਚਾਰ ਕਰਨ ਪਹੁੰਚੇ ਨੇ।
ਮੇਰੀ ਤੁਹਾਨੂੰ ਸਾਰਿਆਂ ਨੂੰ ਤਜਵੀਜ਼ ਆ
ਔਰ ਲੋਕਾਂ ਨੇ, ਮੈਂ ਸਾਥੀ ਨੂੰ ਕਹੂੰਗਾ ਕਿ ਥੋੜ੍ਹੀ ਜਿਹੀਆਂ ਜਿਹੜੀਆਂ ਤਸਵੀਰਾਂ ਪਿੱਛੇ ਦਿਖਾ ਦਿੱਤੀਆਂ ਜਾਣ, ਜਿਹੜਾ ਲੋਕ ਪ੍ਰਚਾਰ ਐਡਵੋਕੇਟ ਰਣਜੀਤ ਜੀ ਕਰ ਰਹੇ ਨੇ ਆਪਣੇ ਹੱਕ ਦੇ ਵਿੱਚ, ਲੋਕਾਂ ਤੋਂ ਵੋਟਾਂ ਮੰਗ ਰਹੇ ਨੇ, ਲੋਕ ਉਹਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਦੇਖ ਰਹੇ ਨੇ।
ਸਭ ਤੋਂ ਵੱਡਾ ਮਜ਼ਾਕ ਤੁਹਾਨੂੰ ਮਨਰੇਗਾ ਤੇ ਕੀਤਾ ਜਾਂਦਾ ਹੈ। ਕਦੀ ਉਹ ਤੁਹਾਡੀ ਦਿਹਾੜੀ ਮਨਰੇਗਾ ਨੌ ਰੁਪਏ ਵਧਾਉਂਦੇ ਆ, ਕਦੀ ਉਹ ਇੱਕ ਰੁਪਇਆ ਵਧਾਉਂਦੇ ਆ। ਪਿਛਲੇ ਸਾਲ ਉਹਨਾਂ ਨੂੰ ਬਹੁਤ ਜ਼ਿਆਦਾ ਲੱਗਾ ਕਿ ਮਹਿੰਗਾਈ ਵੱਧ ਗਈ ਹੈ ਤੇ ਮਨਰੇਗਾ ਦੇ ਮਜ਼ਦੂਰਾਂ ਦੀ ਦਿਹਾੜੀ ਇੱਕ ਰੁਪਇਆ ਵਧਾਈ ਉਹਨਾਂ ਨੇ, ਹੁਣ ਪਿੱਛੇ ਜਿਹੇ ਵੀਹ ਰੁਪਏ ਵਧਾਈ। ਤੇ ਦੂਜੇ ਪਾਸੇ ਅਡਾਨੀ ਅੰਬਾਨੀ, ਜਿਨ੍ਹਾਂ ਦੀ ਚਾਲੀ ਹਜ਼ਾਰ ਕਰੋੜ ਦੀ ਜਾਇਦਾਦ ਸੀ ਦੋ ਹਜ਼ਾਰ ਤੇਰਾਂ 'ਚ, ਅੱਜ ਉਹਦੀ ਡੇਢ ਲੱਖ ਕਰੋੜ ਦੀ ਜਾਇਦਾਦ ਹੈ। ਅੰਬਾਨੀ ਦੀ ਦੋ ਲੱਖ ਕਰੋੜ ਸੀਗੀ, ਅੱਜ ਉਹਦੀ ਸਾਢੇ ਚਾਰ ਲੱਖ ਕਰੋੜ ਹੋ ਜਾਇਦਾਦ। ਸਾਡੇ ਗਰੀਬ ਲੋਕਾਂ ਨੂੰ ਸਿਫਰਾਂ ਹੀ ਨਹੀਂ ਪਤਾ ਉਹਦੀਆਂ ਕਿੰਨੀਆਂ ਨੇ। ਆਹ ਢਾਈ ਸਾਲ ਪਹਿਲਾਂ ਤੁਸੀਂ ਕੇਜਰੀਵਾਲ ਦੇ ਕੋਲ ਧੋਖੇ ਜਾ ਕੇ ਭਗਵੰਤ ਮਾਨ, ਉਹ ਕਹਿੰਦਾ ਮੈਂ ਘਰ ਘਰ ਨੌਕਰੀ ਦਊਂਗਾ, ਨਸ਼ੇ ਖਤਮ ਕਰੂੰਗਾ, ਗੁੰਡਾਗਰਦੀ ਖਤਮ ਕਰੂੰਗਾ ਔਰ ਹਰ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਇਆ ਦਊਂਗਾ। ਹੁਣ ਤੁਸੀਂ ਦੇਖੋ ਕਿ ਤੁਹਾਡੇ ਇਲਾਕੇ 'ਚ ਗੁੰਡਾਗਰਦੀ ਬੰਦ ਹੋਈ, ਨਸ਼ਾ ਬੰਦ ਹੋਇਆ, ਘਰ ਘਰ ਨੌਕਰੀ ਮਿਲੀ ਤੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲਿਆ ਨਾ ਨਹੀਂ ਮਿਲਿਆ, ਇਹ ਬੀਬੀਆਂ ਨੂੰ ਪਤਾ ਹੋਏ। ਮਤਲਬ ਕਿ ਤੁਸੀਂ ਪਝੱਤਰ ਸਾਲ ਦੇ ਵਿੱਚ, ਪਝੱਤਰ ਸਾਲ ਦੇ ਵਿੱਚ ਹੁਕਮਰਾਨ ਤੁਸੀਂ ਲੋਕਾਂ ਨੇ ਬਣਨਾ ਸੀ, ਵੋਟਾਂ ਤੁਹਾਡੀਆਂ ਜ਼ਿਆਦਾ ਸੀ, ਵੋਟਾਂ ਪਾਣੀਆਂ ਵੀ ਤੁਸੀਂ ਸੀ ਔਰ ਤੁਸੀਂ ਆਪਣਾ ਰਾਜਾ ਬਣਾਉਣਾ ਸੀ, ਲੇਕਿਨ ਉਹਦੇ ਥਾਂ ਤੇ ਤੁਸੀਂ ਲੰਬੀ ਦੇ ਸਰਦਾਰਾਂ ਨੂੰ, ਲੰਬੀ ਦੇ ਜ਼ਗੀਰਦਾਰਾਂ ਨੂੰ ਰਾਜੇ ਬਣਾਇਆ, ਦਿੱਲੀ ਦੇ ਲਾਲੇ ਨੂੰ ਤੁਸੀਂ ਰਾਜਾ ਬਣਾਇਆ, congress ਦੇ ਪੂੰਜੀਪਤੀ ਲੋਕਾਂ ਨੂੰ ਰਾਜਾ ਬਣਾਇਆ। ਉਹ ਪਝੱਤਰ ਸਾਲਾਂ ਦੇ ਵਿੱਚ ਸੋਨਾ ਕੁੱਟ ਕੇ ਇਸ ਮੁਲਕ ਚੋਂ ਲੈ ਗਏ, ਚਾਂਦੀ ਕੁੱਟ ਕੇ ਇਸ ਮੁਲਕ ਚੋਂ ਲੈ ਗਏ ਤੇ ਤੁਹਾਡੇ ਪੱਲੇ ਆਟਾ ਦਾਲ ਪਾ ਕੇ ਚਲੇ ਗਏ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਤੁਸੀਂ ਕਿੰਨੇ ਸਾਲ ਹੋਰ ਧੋਖੇ ਖਾਣੇ ਆ? ਕਿੰਨੀ ਦੇਰ ਤੱਕ ਤੁਸੀਂ ਇੱਦਾਂ ਹੀ ਕਰਦੇ ਰਹੋਗੇ? ਤੁਸੀਂ ਆਪਣੇ ਸਮਾਜ ਦੀ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦੇਵੋ, ਜਿਹੜੀ ਗੁਰੂ ਰਵਿਦਾਸ ਮਹਾਰਾਜ ਦੇ ਇਸ ਸੁਪਨੇ ਨੂੰ ਪੂਰਾ ਕਰਨ ਨੂੰ ਲੱਗੀ ਹੋਈ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਇਸ ਉਦੇਸ਼ ਨੂੰ ਪੂਰਾ ਕਰਨ ਵਾਸਤੇ ਲੱਗੀ ਹੋਈ ਹੈ। ਅਸੀਂ ਗੁਰੂ ਰਵਿਦਾਸ ਦਾ ਸੁਪਨਾ ਪੂਰਾ ਕਰ ਸਕਦੇ ਹਾਂ ਕਿਉਂਕਿ ਅਸੀਂ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਹਾਂ। ਜਿਹੜੇ ਲੋਕ ਗੁਰੂ ਰਵਿਦਾਸ ਨੂੰ ਗੁਰੂ ਕਹਿ ਕੇ ਰਾਜੀ ਨਹੀਂ, ਉਹਨਾਂ ਨੇ ਸੁਪਨਾ ਪੂਰਾ ਨਹੀਂ ਕਰਨਾ। ਸੁਪਨਾ ਅਸੀਂ ਪੂਰਾ ਕਰਨਾ ਜਿਹੜਾ ਅਸੀਂ ਗੁਰੂ ਮੰਨਦੇ ਹਾਂ। ਜਿੱਦਾਂ ਤੁਸੀਂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਬਣਾਉਂਦੇ ਹੋ, ਕਿਉਂ ਬਣਾਉਂਦੇ ਹੋ ਤੁਸੀਂ ਆਪਣਾ ਗੁਰੂ ਘਰ? ਕੀ ਸੋਚ ਕੇ ਬਣਾਉਂਦੇ ਹੋ ਤੁਸੀਂ ਕਿ ਸਾਡਾ ਆਪਣਾ?
ਉੱਥੇ ਤੁਸੀਂ ਰੁਪਈਆ ਰੁਪਈਆ, ਪੰਜ ਪੰਜ ਰੁਪਏ, ਸੌ ਸੌ ਰੁਪਏ ਇਕੱਠੇ ਕਰਕੇ ਉਗਰਾਹੀ ਬਣਾਉਂਦੇ ਹੋ ਤੇ ਇੱਕ ਗੁਰਦੁਆਰਾ ਖੜਾ ਕਰਦੇ ਆ, ਜਿਹਦੇ ਸਾਰਾ ਲੰਗਰ ਹਾਲ ਸਭ ਕੁਝ ਬਣਾਉਂਦੇ ਆ। ਫਿਰ ਉੱਥੇ ਪ੍ਰਧਾਨ ਥਾਪਦੇ ਆ, ਜਨਰਲ ਸਕੱਤਰ ਥਾਪਦੇ ਆ, ਖਜ਼ਾਨਚੀ, ਜਥੇਦਾਰ, ਪਾਠੀ, ਸੇਵਾਦਾਰ, ਸਭ ਕੁਝ ਆਪਣਾ ਹੁੰਦਾ। ਤੇ ਸਾਡੀਆਂ ਧੀਆਂ ਭੈਣਾਂ ਬੜੇ ਕੌਨਫੀਡੈਂਸ ਉਹਦੇ ਅੰਦਰ ਜਾਂਦੀਆਂ ਵੀ ਸਾਡਾ ਗੁਰਦੁਆਰਾ, ਔਰ ਸਾਡੇ ਲੋਕਾਂ ਨੂੰ ਬੜੇ ਮਾਣ ਮਹਿਸੂਸ ਹੁੰਦਾ ਵੀ ਸਾਡਾ ਗੁਰਦੁਆਰਾ। ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਤਾਂ ਦੂਜੇ ਗੁਰਦੁਆਰੇ ਵੀ ਪਿਆ। ਫਰਕ ਕੀ ਹੈ ਇੱਥੇ? ਫਰਕ ਸਾਡੇ ਦਾ ਹੈ। ਇੱਥੇ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਵਿੱਚ ਸਾਡੀ ਪਾਰਟੀ ਹੈ, ਔਰ ਉਸ ਪਾਰਟੀ ਦੇ ਵਿੱਚ ਤੁਸੀਂ ਪੈਸਾ ਨਹੀਂ ਤੁਹਾਡੇ ਕੋਲ ਕੋਈ ਮੰਗਦਾ, ਤੁਸੀਂ ਪੈਸਾ ਨਹੀਂ ਦੇਣਾ, ਤੁਸੀਂ ਆਪਣੀ ਇੱਕ ਇੱਕ ਵੋਟ ਦੇਣੀ ਹੈ ਉਗਰਾਹੀ ਦੇ ਵਿੱਚ, ਤੇ ਦਿੱਲੀ ਦੇ ਦਰਬਾਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਗੱਦੀ ਤੇ ਬਹਿ ਜਾਣਾ।